ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਗੱਲਾਂ ਟਿਕਾਣੇ ਲੱਗਿਆ।
ਲਓ ਸੁਲਤਾਨ ਆ ਗਿਆ ਮੇਰੇ ਵੀਰੋ, ਸੁਲਤਾਨ ਕਬੱਡੀ ਪਾ ਰਿਹਾ ਹੈ।
ਸੁਲਤਾਨ ਦੀ ਰੇਡ
ਮਿੱਠੂ ਭਰਾ ਜੀ, ਤੁਸੀਂ ਵੀ ਤਿਆਰੀ ਵੱਡੀ ਕਰ ਲਓ। ਵੀ ਨਹੀਂ ਪੈਕ ਕਹਿੰਦੇ ਇਕੱਠ ਇਹ ਤੋਂ ਵੀ ਵੱਡਾ ਹੋਣਾ ਹੈ। ਅੱਜ ਐਡਮਿੰਟਨ ਸਿਰਾ ਲੱਗਿਆ ਹੋਇਆ ਹੈ। ਵੱਡੀ ਟੱਕਰ, ਬੱਲੇ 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 ਬੱਲੇ, ਟੱਕਰ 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 ਟੱਕਰ। ਸਾਰਾ ਐਡਮਿੰਟਨ ਨੱਚਣ ਲੱਗ ਗਿਆ ਹੈ, ਸਾਰਾ ਐਡਮਿੰਟਨ ਨੱਚਣ ਲੱਗ ਗਿਆ ਹੈ, ਸਾਰਾ ਐਡਮਿੰਟਨ ਨੱਚਣ ਲੱਗ ਗਿਆ ਹੈ, ਸਾਰਾ ਐਡਮਿੰਟਨ ਨੱਚਣ ਲੱਗ ਗਿਆ।
ਸਾਰਾ ਐਡਮਿੰਟਨ ਨੱਚਣ ਲੱਗ ਗਿਆ।
ਕਿਉਂਕਿ ਸੁਲਤਾਨ ਨੂੰ ਅਰਸ਼ ਡੱਕ ਗਿਆ ਹੈ, ਸੁਲਤਾਨ ਨੂੰ ਅਰਸ਼ ਹੈ। ਉਹ ਐਡਮਿੰਟਨ ਵਾਲਿਓ ਨਜ਼ਾਰਾ।
ਰੇਡਾ ਕੱਪ ਤੇ ਆ ਕੇ ਰੇਡਾ ਪਾ ਕੇ ਦਿਲ ਲੁੱਟਿਆ। ਮੱਲੀ ਵਾਲੇ ਦਾ ਗੁੱਟ ਫੜਨਾ ਮਸ਼ਹੂਰ, ਪਰ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ।
ਏ ਏ ਰੁਪਿੰਦਰ ਦੋਦਾ
ਤੇ ਆ ਪੰਜਾਬ ਦਾ ਇਸ ਵੇਲੇ ਵਧਿਆ ਹੋਇਆ ਕੱਲ ਖਵਾਲੇ ਚੰਨੇ ਹੁਣਾਂ ਦਾ, ਝਨੇਰ ਵਾਲੇ ਪ੍ਰੇਮ ਹੁਣਾਂ ਦਾ, ਖੈਰੇ ਵਾਲਾ ਪੱਪੀ ਆਇਆ ਜਦ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ।
ਟੱਕਰ ਕਰ।
ਬਾਲੂ ਜੱਟ।
ਆਓ ਬਾਲੂ, ਬਾਵੇ ਬਾਲੂ ਦੀ ਖੇਡ, ਸਿਰ ਆਏ ਰੇਡ, ਸਿਰ ਆਏ ਰੇਡ। ਬਾਨ ਆ ਗਿਆ ਕਬੱਡੀ ਪਾਉਣ ਦੇ ਲਈ। ਸੁਲਤਾਨ ਦੀ ਪਈ ਉਹ ਰੇਡ। ਚਾਰ ਜਾਫੀਆਂ ਵਿੱਚੋਂ ਕਿਹੜਾ ਗੱਭਰੂ ਲਾ ਕੇ ਜਫਾ ਬੱਲੇ ਬੱਲੇ ਕਰਵਾਵੇਗਾ? ਗੱਲ ਸਮੇਂ ਦੀ ਹੈ। ਆਓ ਕਮਾਲ ਹੋ ਗਈ ਐਡਮਿੰਟਨ ਦੇ ਵਿੱਚ। ਸੁਲਤਾਨ, ਸੁਲਤਾਨ,
ਸੁਲਤਾਨ ਦੀ ਅਗਲੀਆਂ ਤਿੰਨ ਰੇਡਾਂ $300 ਹਰਬੰਸ ਗਿੱਲ ਮਾਣੂ ਵੇਖ ਕੇ ਦੇ। ਹੁਣ ਇਦਾਂ ਨਹੀਂ ਗੱਲ ਬਣਦੀ। ਆ ਦੋਦੇ ਵਾਲਾ ਰੁਪਿੰਦਰ ਸਿਰੇ ਦਾ ਧਾਵੀ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਦੇ ਵਿੱਚੋਂ ਸਾਹੋ ਕੇ ਵਾਲਾ ਕਬੱਡੀ।
ਏ ਏ ਏ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ, ਸਿਰਾ ਹੋਏ ਗੱਭਰੂਆ।
ਆਓ ਆਓ, ਸਿਰਾ ਸਿਰਾ ਸਿਰਾ, ਅੱਤ ਹੋ ਗਈ, ਅੱਤ ਹੋ ਗਈ।
ਦਾ ਮੇਲਾ ਹੋਣਾ ਹੈ ਬੇਟਾ। ਸੋਈ ਕਹਿੰਦਾ ਵੀ ਮਿੱਠੂ ਬਰਾੜ ਦੇ ਮੇਲੇ ਤੇ ਆਪਾਂ ਵੱਧ ਚੜ ਕੇ ਪੁੱਜਣਾ ਹੈ।
ਰਣਜੀਤ,
ਲਓ ਸਾਹੋਕੇ ਵਾਲਾ ਫੇਰ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਨੌਜਵਾਨ ਗੱਭਰੂ, ਟੱਕਰ ਸਿਰੇ ਦੀ ਹੈ।
ਰਣਜੀਤ
ਮੁਕਾਬਲਾ, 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 ਮੁਕਾਬਲਾ।
ਛਾਇਆ ਹੋਇਆ, ਛਾਇਆ ਹੋਇਆ, ਛਾਇਆ ਹੋਇਆ ਹੈ ਭਾਲੂ ਜੱਟ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ?
ਆਹ ਤਾੜੀਆਂ ਖੁੱਲ ਕੇ, ਤਾੜੀਆਂ ਖੁੱਲ ਕੇ।
ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ। ਵੱਡੀ ਪਾਉਣ ਦੇ ਲਈ ਭਾਲੂ ਵਧਿਆ ਹੋਇਆ ਹੈ। ਹੁਣ ਵੇਖਦਾ ਹੈ ਸਾਹੋਕੇ ਵਾਲਾ, ਕੋਟਲੀ ਗਾਜਰਾਂ ਵਾਲਾ, ਘੜੂਏ ਵਾਲਾ।
ਭਾਲੂ ਜੱਟ, ਭਾਲੂ ਜੱਟ,
ਸ਼ਿਕੰਜਾ, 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 ਸ਼ਿਕੰਜਾ ਫਿੱਟ ਹੈ, ਕੋਟਲੀ ਵਾਲਾ ਹਿੱਟ ਹੈ।
ਸ਼ਿਕੰਜਾ, ਸ਼ਿਕੰਜਾ, ਛਾ ਗਿਆ, ਛਾ ਗਿਆ, ਛਾ ਗਿਆ, ਛਾ ਗਿਆ।
ਵੇਖਦਾ ਵੀ ਸ਼ਿਕੰਜਾ ਫਿੱਟ ਹੈ, ਕੋਟਲੀ ਵਾਲਾ ਹਿੱਟ ਹੈ। ਏ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਐਡਮਿੰਟਨ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਰੇਡ ਤੇ ਫੇਰ ਆ ਗਿਆ ਸ਼ੀਸ਼ਰ ਵਾਲਾ ਬੁਰੀਆ, ਰੇਡ ਪਾ ਰਿਆ ਤੇ ਜਾਫੀ ਚਾਰ ਚੋਲੇ ਵਾਲਾ।
ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ,
$500 ਭਾਈ ਪੁੱਜਦਾ ਕਰਦੇ ਹੋ ਸਾਡੇ ਵੀਰ।
ਸਿਰਾ ਹੋਏ ਅਰਸ਼, ਸੁਖਮਨ ਅਰਸ਼, ਜਿਨ੍ਹਾਂ ਨੂੰ ਸੁਖਮਨ ਅਰਸ਼।
ਕਬੱਡੀ ਇਸ ਮੈਚ ਦੀ ਭਾਲੂ ਜੱਟ ਲਹਿੰਦੇ ਪੰਜਾਬ ਦਾ ਝਾਈ ਵਾਲਾ।
ਆਓ ਭਾਲੂ ਜੱਟ ਦੀ ਰੇਡ ਐਡਮਿੰਟਨ ਵਾਲਿਓ।
ਆਓ ਪਾ ਦੇ ਭੰਗੜਾ, ਆਓ ਪਾ ਦੇ ਭੰਗੜਾ ਉਹ ਮੁੰਡਿਆ ਭੰਗੜਾ ਪਾ ਦੇ।
ਆਓ ਬੱਲੇ ਬੱਲੇ, ਬੋਲੇ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।